ਗੁਰ ਦਰਬਾਰੇ ਜੀਓ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਜਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਜਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਹਉ ਘੋਲੀ ਜੀਓ ਘੋਲ ਤੁਮਾਰੀ, ਹਉ ਘੋਲੀ ਜੀਓ ਘੋਲ ਤੁਮਾਰੀ। ਜਨ ਨਾਨਕ ਦਾਸ ਤੁਮਾਰੇ ਜੀਓ, ਜਨ ਨਾਨਕ ਦਾਸ ਤੁਮਾਰੇ ਜੀਓ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਸਮਾਗਮ ਜੋ ਹਰਿਆਣਾ ਸਰਕਾਰ ਵੱਲੋਂ ਉਲੀਕੇ ਗਏ ਸਨ, ਸਾਡੇ ਵਿੱਚ ਮਾਨਨੀय ਮੁੱਖ ਮੰਤਰੀ ਸ਼੍ਰੀ ਮਨੋਹਰ ਲਾਲ ਜੀ ਖੱਟਰ ਅਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਏ। ਉਹਨਾਂ ਨੂੰ ਇੱਥੇ ਪਹੁੰਚਣ ਤੇ ਸਾਡੇ ਮਾਣਯੋਗ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ ਅਸੰਧ, ਜਨਰਲ ਸਕੱਤਰ ਸਰਦਾਰ ਰਮਨੀਕ ਸਿੰਘ ਜੀ ਮਾਨ ਅਤੇ ਕਵਲਜੀਤ ਸਿੰਘ ਜੀ ਅਜਰਾਣਾ ਅਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਜੀ ਆਇਆਂ ਨੂੰ। ਮੈਂ ਬੇਨਤੀ ਕਰਾਂਗਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਅੱਗੇ ਵੀ ਪ੍ਰੋਗਰਾਮ ਤੇ ਜਾਣਾ ਹੈ, ਸੋ ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਮਾਨਯੋਗ ਮੁੱਖ ਮੰਤਰੀ ਸ਼੍ਰੀ ਮਨੋਹਰ ਲਾਲ ਜੀ ਖੱਟਰ ਉਹ ਆਪ ਸੰਗਤਾਂ ਦੇ ਆ ਕੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੀ ਹਜ਼ੂਰੀ ਵਿੱਚ ਆਦਰਯੋਗ ਸਾਰੇ ਸੰਤ ਸਾਹਿਬਾਨ, ਗਿਆਨੀ ਰਾਗੀ ਸਾਹਿਬਾਨ, ਪਿਆਰੀ ਸਾਧ ਸੰਗਤ ਜੀਓ, ਅੱਜ ਬਹੁਤ ਹੀ ਇੱਕ ਸ਼ੁਭ ਦਿਹਾੜਾ, ਇੱਕ ਵਰੀਣਾ ਦਿਹਾੜਾ ਕਿ ਜਿਸ ਦਾ ਅਸੀਂ ਯਾਦ ਕਰਨੇ ਆ ਉਹਨਾਂ ਬਾਲ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣੇ ਕੌਮ ਵਾਸਤੇ, ਧਰਮ ਵਾਸਤੇ ਆਪਣੀ ਜਾਨ ਨਿਛਾਵਰ ਕਰਤੀ। ਅੱਜ ਦਾ ਦਿਨ ਵੈਸੇ ਤੇ ਦੇਸ਼ ਦੇ ਉੱਤੇ, ਕੌਮ ਤੇ, ਧਰਮ ਤੇ ਸ਼ਹੀਦ ਹੋਣੇ ਵਾਲਿਆਂ ਦੀ ਬਹੁਤ ਵੱਡੀ ਇੱਕ ਲੜੀ ਹੈ, ਬਹੁਤ ਵੱਡੀ ਇੱਕ ਸ਼੍ਰੰਖਲਾ ਹੈ, ਲੇਕਿਨ ਜਿਹੜੇ ਬਾਲ ਸਰੂਪ ਸ਼ਹੀਦ ਹੋਏ ਉਹਨਾਂ ਦੀ ਯਾਦ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਦਾ ਦਿਨ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ 26 ਦਸੰਬਰ ਦਾ ਦਿਨ ਬਾਲ ਸ਼ਹੀਦੀ ਦਿਵਸ, ਬਾਲ ਦਿਵਸ ਦੇ ਰੂਪ ਵਿੱਚ ਹਮੇਸ਼ਾ ਹਮੇਸ਼ਾ ਵਾਸਤੇ ਯਾਦ ਕਰਨ ਲਈ ਉਹਨਾਂ ਨੇ ਇੱਕ ਜਿਹੜਾ ਇੱਕ ਬੀੜਾ ਚੁੱਕਿਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ। ਔਰ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਦਿਹਾੜਾ ਹੈ, ਇਸ ਨੂੰ ਆਪਣੀ ਆਉਣ ਵਾਲੀ ਪੀੜ੍ਹੀ ਉਹ ਵੀ ਜ਼ਰੂਰ ਯਾਦ ਰੱਖਦੀ ਰਵੇ ਕਿ ਆਖਿਰ ਜੀਵਨ ਦਾ ਲਕਸ਼ ਕੋਈ ਖਾਲੀ ਆਪਣੇ ਪਰਿਵਾਰ ਵਾਸਤੇ ਔਰ ਆਪਣੇ ਖੁਦ ਵਾਸਤੇ ਕੰਮ ਕਰਦੇ ਰਹੋ ਔਰ ਹੋਰ ਕੁਛ ਨਾ ਕਰੋ, ਇਸ ਦੀ ਬਜਾਏ ਦੇਸ਼, ਸਮਾਜ, ਧਰਮ। ਤੁਹਾਨੂੰ ਪਤਾ ਹੈ ਕਿ ਜਿਸ ਵੇਲੇ ਇਸ ਦੇਸ਼ ਤੇ ਮੁਗਲਾਂ ਦਾ ਅਤਿਆਚਾਰ ਚੱਲ ਰਿਹਾ ਸੀਗਾ, ਉਸ ਵੇਲੇ ਗੁਰੂ ਸਾਹਿਬ ਦੇ ਦੋ ਵੱਡੇ ਬੱਚੇ ਲੜਾਈ 'ਚ ਸ਼ਹੀਦ ਹੋਏ ਔਰ ਦੋਨੋਂ ਫਤਿਹ ਸਿੰਘ। ਔਰ ਉਸ ਵੇਲੇ ਸਾਰੇ ਦੇਸ਼ ਦੀ ਕਿੰਨੀ ਜਾਗਰਤੀ ਆਈ, ਕਿੰਨਾ ਜਾਗਰਣ ਹੋਇਆ। ਔਰ ਮੈਂ ਉਹਨਾਂ ਸ਼ਹੀਦਾਂ ਨੂੰ ਇਸ ਗੱਲ ਦੀ ਸ਼੍ਰੇਅ ਦਿੰਦਾ ਹਾਂ, ਉਹਨਾਂ ਨੂੰ ਕ੍ਰੈਡਿਟ ਦਿੰਦਾ ਹਾਂ ਕਿ ਉਹ ਜਿਹੜੀ ਲੌ ਉਸ ਵੇਲੇ ਚੱਲੀ, ਭਾਵੇਂ ਕਈ ਸੌ ਸਾਲ ਲੱਗ ਗਏ, ਲੇਕਿਨ 1939 'ਚ ਦੇਸ਼ ਆਜ਼ਾਦ ਹੋਇਆ ਔਰ ਆਪਣੀ ਕੌਮ ਫਿਰ ਆਪਣੇ ਪੈਰਾਂ ਤੇ ਖੜੇ ਹੋ ਕੇ ਔਰ ਇਸ ਦੇਸ਼, ਸਮਾਜ ਨੂੰ, ਧਰਮ ਨੂੰ ਅੱਗੇ ਵਧਾਉਣ ਵਾਸਤੇ ਅੱਜ ਲੱਗੀ ਹੈ। ਅੱਜ ਅਗਰ ਅਸੀਂ ਖੁੱਲੀ ਹਵਾ 'ਚ ਸਾਹ ਲੈ ਰਹੇ ਹੈਗੇ ਹਾਂ ਤੇ ਉਹਨਾਂ ਦੀ ਬਦੌਲਤ ਹੀ ਲੈ ਰਹੇ ਹਾਂ।
ਬੋਲੇ ਸੋ ਨਿਹਾਲ।
ਉਹਨਾਂ ਜ਼ਾਲਮਾਂ ਦੇ ਖਿਲਾਫ ਵੀ ਆਵਾਜ਼ ਉਠਾਉਣ ਵਾਸਤੇ ਗੁਰੂ ਸਾਹਿਬ ਨੇ ਸਰਵੰਸ਼ ਵਾਰਿਆ, ਤੇ ਠੀਕ ਹੀ ਹੈ। ਬਾਅਦ 'ਚ ਵੀ ਜਿਹੜਾ ਇਤਿਹਾਸ ਸਾਨੂੰ ਪਤਾ ਲੱਗਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਨੇ ਸਵੈਮ ਉੱਥੋਂ ਨਾਂਦੇੜ ਗੁਰਦੁਆਰਾ ਸਾਹਿਬ ਤੋਂ ਉੱਥੇ ਸੰਨਿਆਸੀ ਇਸ ਨਾਤੇ ਬਾਬਾ ਬੰਦਾ ਸਿੰਘ ਬਹਾਦਰ ਹੈਗੇ ਸੀਗੇ। ਉਹਨਾਂ ਨੂੰ ਆਹਵਾਨ ਕੀਤਾ ਕਿ ਜਾ ਕੇ ਉੱਤਰ ਭਾਰਤ ਦੇ ਵਿੱਚ ਇਹਨਾਂ ਜ਼ਾਲਮਾਂ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ, ਬਦਲਾ ਲੈਣਾ ਚਾਹੀਦਾ। ਔਰ ਦੋਨੋਂ ਸਾਹਿਬਜ਼ਾਦੇ ਜਿਨ੍ਹਾਂ ਨੂੰ ਜ਼ਿੰਦਾ ਦੀਵਾਰ ਦੇ ਵਿੱਚ ਚੁਣਿਆ ਗਿਆ ਸੀ, ਇਹ ਵੀ ਸਾਨੂੰ ਇਤਿਹਾਸ ਪਤਾ ਹੋਣਾ ਹੈ ਕਿ ਜਿਹੜੇ ਦੀਵਾਰ ਚੁਣਨ ਵਾਲੇ ਜਿਹੜੇ ਕਾਰੀਗਰ ਸੀਗੇ, ਜਿਹੜੇ ਮਿਸਤਰੀ ਸੀਗੇ, ਉਹ ਸਮਾਣਾ ਚ ਰਹਿੰਦੇ ਸੀਗੇ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਫੌਜ ਇਕੱਠੀ ਕੀਤੀ। ਸਭ ਤੋਂ ਪਹਿਲਾਂ ਉਹ ਆਪਣੇ ਹਰਿਆਣੇ ਦਾ ਹੀ ਇੱਕ ਪਿੰਡ ਹੈ ਖਾਂਡਾ ਸ਼ੇਰੀ, ਖਾਂਡਾ ਸ਼ੇਰੀ ਆ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਇੱਕ ਛੋਟੀ ਟੁਕੜੀ ਸੈਨਾ ਦੀ ਗਠਿਤ ਕੀਤੀ। ਫਿਰ ਭਿਵਾਨੀ, ਹਿਸਾਰ, ਟੋਹਾਣਾ ਹੁੰਦੇ ਅੱਜ ਦਾ ਜਿਹੜਾ ਪੰਜਾਬ ਦਾ ਹਿੱਸਾ ਹੈ ਸਮਾਣਾ, ਉੱਥੇ ਉਹਨਾਂ ਨੇ ਜਾ ਕੇ ਇੱਟ ਨਾਲ ਇੱਟ ਵਜਾਈ, ਨੇਸਤ ਨਾਬੂਦ ਕਰਤਾ। ਉਹਨਾਂ ਨਹੀਂ ਪਛਾਣ ਕੀਤੀ ਕਿ ਇੱਥੇ ਕਿਹੜਾ ਉਹ ਮਿਸਤਰੀ ਸੀਗਾ, ਕਿਹੜਾ ਨਹੀਂ ਸੀਗਾ। ਤਾਂ ਇਸ ਤਰ੍ਹਾਂ ਉਸ ਚਿੰਗਾਰੀ ਨੂੰ ਅੱਗੇ ਵਧਾਉਣ ਵਾਸਤੇ ਉਹਨਾਂ ਨੇ ਵੀ ਇਸ ਪਰੰਪਰਾ ਨੂੰ ਅੱਗੇ ਵਧਾਇਆ। ਤੇ ਅੱਜ ਇਸ ਮੌਕੇ ਤੇ ਮੈਂ ਸਾਰੀ ਸਾਧ ਸੰਗਤ ਨੂੰ ਬਹੁਤ ਸ਼ੁਭਕਾਮਨਾ ਦਿੰਦਾ ਹਾਂ ਔਰ ਅਰਦਾਸ ਕਰਨਾ ਹਾਂ ਕਿ ਇਹਨਾਂ ਸ਼ਹੀਦੀਆਂ ਨੂੰ ਅਸੀਂ ਭੁੱਲਣਾ ਨਹੀਂ ਹੈ। ਇਹਨਾਂ ਸ਼ਹੀਦਾਂ ਦੇ ਕੀਤੇ ਕੰਮ, ਉਹਨਾਂ ਦੇ ਰਾਹ ਤੇ ਜਿੰਨਾ ਅਸੀਂ ਚੱਲ ਸਕਦੇ ਹਾਂ, ਕੋਸ਼ਿਸ਼ ਕਰੀਏ ਚੱਲਣ ਦੀ, ਔਰ ਦੇਸ਼ ਸਮਾਜ ਵਾਸਤੇ ਵੀ ਆਪਣਾ ਫਰਜ਼, ਆਪਣਾ ਕਰਤੱਵ ਨਿਭਾਉਣ ਵਾਸਤੇ ਜੋ ਜਿੰਨਾ ਕਰ ਸਕਦੇ ਹੋ ਆਪਾਂ ਕਰਨਾ ਚਾਹੀਦਾ। ਬਹੁਤ ਜ਼ਿਆਦਾ ਨਾ ਕੁਝ ਕਹਿੰਦੇ ਆਇਆ, ਮੈਂ ਆਪਣੀ ਗੱਲਬਾਤ ਨੂੰ, ਆਪਣੀ ਬਾਣੀ ਨੂੰ ਇੱਥੇ ਵਿਰਾਮ ਦਿੰਦਾ ਹਾਂ ਕਿ ਵਾਹਿਗੁਰੂ ਜੀ ਉਹਨਾਂ ਦੀ ਯਾਦ ਵਿੱਚ ਜੋ ਵੀ ਅਸੀਂ ਕਰ ਸਕਦੇ ਹਾਂ, ਉਹਨਾਂ ਨੂੰ ਆਪਣੀ ਆਸ਼ੀਸ਼ ਬਖਸ਼ੇ ਔਰ ਸਭ ਨੂੰ ਸਦਮਤੀ ਦੇਵੇ ਕਿ ਅਸੀਂ ਇਹਨਾਂ ਰਸਤਿਆਂ ਤੇ ਅੱਗੇ ਚੱਲਦੇ ਰਹੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਨਮਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮਾਨਯੋਗ ਮੁੱਖ ਮੰਤਰੀ ਸ਼੍ਰੀ ਮਨੋਹਰ ਲਾਲ ਜੀ ਖੱਟਰ, ਜੋ ਕਿ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਸਨ, ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਆਪ ਤੋਂ ਜਾਣੂ ਕਰ ਰਹੇ ਸਨ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਸਰਦਾਰ ਰਮਨੀਕ ਸਿੰਘ ਜੀ ਮਾਨ ਜਨਰਲ ਸਕੱਤਰ, ਨਾਇਬ ਸਿੰਘ ਜੀ ਸੈਣੀ ਪ੍ਰਦੇਸ਼ ਅਧਿਅਕਸ਼, ਬੀਬੀ ਰਵਿੰਦਰ ਕੌਰ ਜੀ ਅਜਰਾਣਾ, ਉਹ ਆ ਕੇ, ਕਵਲਜੀਤ ਸਿੰਘ ਅਜਰਾਣਾ, ਬਾਬਾ ਜੀ ਬਾਬਾ ਸੁੱਖਾ ਸਿੰਘ ਜੀ ਆ ਕੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ ਸਨਮਾਨ ਚਿੰਨ੍ਹ ਦੇਣਗੇ।
ਸੁਧਾ ਸਾਹਿਬ ਜੀ ਸਾਡੇ ਇੱਥੋਂ ਦੇ MLA ਸਾਹਿਬਾਨ, ਉਹ ਵੀ ਖੜੇ ਹੋ ਜਾਣ। ਮਾਨਯੋਗ ਸ਼੍ਰੀ ਸੁਭਾਸ਼ ਸੁਧਾ ਜੀ।
ਕਮਲ ਤੇਰੇ ਤੋਇ ਤੋਇ ਪੀਵਾਂ, ਚਰਨ ਕਮਲ ਤੇਰੇ ਤੋਇ ਤੋਇ ਪੀਵਾਂ। ਮੇਰੇ ਸਤਿਗੁਰ
ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਚਰਨ ਕਮਲ ਤੇਰੇ ਤੋਇ ਤੋਇ ਪੀਵਾਂ, ਚਰਨ ਕਮਲ ਤੇਰੇ ਤੋਇ ਤੋਇ ਪੀਵਾਂ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ।
ਚਰਨ ਧੂੜ ਤੇਰੀ ਮੰਗੇ, ਤੇਰੇ
ਸੰਗਤ ਸਜੀ ਰਹੇ।
ਦਰਸ਼ਨ ਕੋ ਬਲਿਹਾਰਾ,
ਤੇਰੇ
ਦਰਸ਼ਨ ਬਲਿਹਾਰਾ, ਤੇਰੇ
ਦਰਸ਼ਨ ਕੋ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਤਕਾਰ ਨੂੰ ਮੁੱਖ ਰੱਖਦੇ ਹਾਂ, ਜਿੱਥੇ ਮੰਤਰੀ ਜੀ ਨੇ ਜਾਣਾ ਹੈ, ਆਪ ਸਤਿਗੁਰਾਂ ਦੀ ਹਜ਼ੂਰੀ ਵਿੱਚ ਸੁਸ਼ੋਭਿਤ ਹੋਵੋ।
ਬਲਿਹਾਰਾ।
ਸਤਿਗੁਰਾਂ ਦੀ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਆਪਾਂ ਜ਼ਿਆਦਾ ਲੰਮਾ ਸਮਾਂ ਨਹੀਂ, ਇਹ ਸ਼ਬਦ ਪੜ੍ਹ ਕੇ ਨਾਲ ਹੀ ਆਨੰਦ ਸਾਹਿਬ ਕਰ ਦੇਣਾ। ਇਹ ਹੱਥ ਜੋੜ ਕੇ ਬੇਨਤੀ ਹੈ, ਦੀਨ ਦੁਨੀਆ ਦੇ ਵਾਲੀ ਪਾਤਸ਼ਾਹ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਵਿੱਚ ਪ੍ਰਕਾਸ਼ਮਾਨ ਨੇ। ਸਤਿਗੁਰਾਂ ਦਾ ਸਤਿਕਾਰ ਮੁੱਖ ਰੱਖਦਿਆਂ ਆਪ ਇਸੇ ਤਰ੍ਹਾਂ ਬਿਰਾਜਮਾਨ ਹੋਵੋ।